ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰੂਬਰੂ ਕਰਦੇ ਹਾਂ ਜੀ ਇੱਕ ਸੱਚੀ ਕਹਾਣੀ ਦੇ ਨਾਲ। ਇਹ ਕਹਾਣੀ ਡਾਕਟਰ ਹਰਪਾਲ ਸਿੰਘ ਪੰਨੂ ਦੁਆਰਾ ਲਿਖੀ ਗਈ ਕਿਤਾਬ ਦੂਰੋਂ ਵੇਖੇ ਸੰਤ ਜਰਨੈਲ ਸਿੰਘ, ਉਹਨਾਂ ਵਿੱਚੋਂ ਲਈ ਇੱਕ ਗਈ ਕਹਾਣੀ ਹੈ ਜੀ, ਇੱਕ ਨਿਰਛਲ ਯੋਧੇ ਜਰਨੈਲ ਦੀਆਂ ਗੱਲਾਂ। ਬਹੁਤ ਹੀ ਸੋਹਣੀ ਕਹਾਣੀ ਹੈ। ਇਸ ਕਹਾਣੀ ਵਿੱਚ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਲੀਡਰਸ਼ਿਪ ਬਾਰੇ ਦੱਸਿਆ ਹੈ। ਸੰਤ ਜੀ ਜੋ ਵੀ ਸ਼ਬਦ ਬੋਲਦੇ ਸੀ, ਉਹ ਰੂਹ ਦੀ ਡੂੰਘਾਈ ਵਿੱਚੋਂ ਬੋਲਦੇ ਸਨ ਅਤੇ ਸੁਣਨ ਵਾਲਿਆਂ ਦੇ ਸਿੱਧਾ ਦਿਲ ਤੇ ਡੂੰਘਾ ਅਸਰ ਕਰਦੇ ਸਨ। ਸੋ ਅੱਜ ਆਪਾਂ ਇਸ ਵਿੱਚ ਸੰਤ ਜਰਨੈਲ ਸਿੰਘ ਦੀਆਂ ਕੁਝ ਸੱਚੀਆਂ ਗੱਲਾਂ ਬਾਰੇ ਦੱਸਾਂਗੇ ਜੋ ਉਹ ਸੰਗਤ ਨਾਲ ਸੰਬੋਧਿਤ ਹੋਏ ਸੀ। ਲੀਡਰਸ਼ਿਪ ਦੇ ਬਾਰੇ ਇੱਕ ਅਖੌਤ ਹੈ, ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਅਗਵਾਈ ਕਰ ਰਹੇ ਹੋ ਪਰ ਕੋਈ ਵੀ ਤੁਹਾਡੇ ਪਿੱਛੇ ਨਹੀਂ ਤੁਰ ਰਿਹਾ, ਤਾਂ ਤੁਸੀਂ ਅਗਵਾਈ ਨਹੀਂ ਕਰ ਰਹੇ, ਸਿਰਫ ਟਹਿਲ ਰਹੇ ਹੋ। ਇਸ ਦੇ ਨਾਲ ਹੀ ਦੁਨੀਆ ਦੇ ਚਿੰਤਕਾਂ ਨੇ ਲੀਡਰ ਉਸ ਨੂੰ ਮੰਨਿਆ ਹੈ ਜਿਸ ਦੇ ਪਿੱਛੇ ਤੁਰਨ ਵਾਲੇ ਲੋਕ ਕਿਸੇ ਮਜਬੂਰੀ ਜਾਂ ਲਾਲਚ ਵੱਸ ਉਸ ਦੇ ਪਿੱਛੇ ਨਾ ਤੁਰਦੇ ਹੋਣ, ਬਲਕਿ ਦਿਲ ਦੀਆਂ ਡੂੰਘਾਈਆਂ 'ਚੋਂ ਉਸ ਪ੍ਰਤੀ ਸਮਰਪਿਤ ਹੋ ਕੇ ਨਾਲ ਤੁਰ ਰਹੇ ਹੋਣ। ਇਸ ਅਹਿਮ ਤੇ ਜ਼ਰੂਰੀ ਸ਼ਰਤ ਦੇ ਮੱਦੇਨਜ਼ਰ ਅਸੀਂ ਸੰਤ ਜਰਨੈਲ ਸਿੰਘ Khalsa ਭਿੰਡਰਾਂ ਵਾਲਿਆਂ ਦੇ ਉਹਨਾਂ ਇਤਿਹਾਸਕ ਬੋਲਾਂ ਦੇ ਰੂਬਰੂ ਹੁੰਦੇ ਹਾਂ ਜੋ ਕਿ ਉਹਨਾਂ ਨੇ ਮਰਜ਼ੀ ਵੜਿਆਂ ਦੇ ਠਾਠਾਂ ਮਾਰਦੇ ਇਕੱਠ ਨੂੰ ਸੰਬੋਧਨ ਕਰਦਿਆਂ ਕਹੇ ਸਨ। ਉਹਨਾਂ ਦੇ ਬੋਲ ਸਨ: ਨੌਜਵਾਨੋ, ਇੱਕ ਤੁਹਾਡਿਆਂ ਚਰਨਾਂ 'ਚ ਬੇਨਤੀ ਆ, ਇੱਕ ਬੇਨਤੀ ਆ ਕਿ ਧਿਆਨ ਨਾਲ ਸੁਣ ਕੇ ਹਾਂ ਕਹਿਓ, ਉਵੇਂ ਛੇਤੀ ਦੇਣੀ ਹਾਂ ਨਾ ਮੇਰੇ ਕੋਲ ਕਹਿਓ। ਇੱਕ ਆ ਜਿਹੜਾ ਪਿੰਡਾਂ ਵਿੱਚ ਦੋ ਦੋ ਜਥੇਦਾਰਾਂ ਦੇ ਤੌਰ 'ਤੇ ਸੇਵਾਦਾਰ ਚੁਣੇ ਜਾ ਰਹੇ ਆ, ਉਹਨਾਂ ਪ੍ਰਤੀ ਵੀ ਇੱਕ ਬੇਨਤੀ ਆ, ਮੇਰੇ ਨਾਲ ਨਾਮ ਉਹ ਲਿਖਾਇਓ ਜਿਹਨੂੰ ਫਾਂਸੀ ਦਾ ਰੱਸਾ ਚੰਗਾ ਲੱਗਦਾ, ਜਿਹਨੇ ਚਰਖੜੀ 'ਤੇ ਚੜ੍ਹਨਾ, ਜਿਹਨੂੰ ਉੱਬਲਦੇ ਦੇਗੇ ਨਾਲ ਪਿਆਰ ਆ, ਜਿਹਨੇ ਮੋਟਰਸਾਈਕਲ 'ਤੇ ਚੜ੍ਹ ਕੇ ਸ਼ਹੀਦਾਂ ਦਾ ਹੱਕ ਲੈਣਾ ਤੇ ਆਪਣਾ ਸੀਸ ਤਲੀ 'ਤੇ ਰੱਖ ਕੇ ਯਾਰ ਦੀ ਗਲੀ 'ਚ ਤੁਰਨਾ। ਮੇਰੇ ਕੋਲੇ ਨਾਮ ਉਹ ਲਿਖਾਇਓ ਤੇ ਜਿਹਨੇ ਧੁਰ ਦੀ ਟਿਕਟ ਲੈਣੀ ਆ, ਉਹ ਕੁਰਸੀ ਵਾਲੀ ਦੂਜੀ ਟਿਕਟ ਨਹੀਂ। ਕੁਰਸੀ ਵਾਲੀ ਟਿਕਟ ਜਿਹਨੇ ਲੈਣੀ ਆ ਤੇ ਮੁੰਡੇ ਕੁੜੀਆਂ ਨੂੰ ਨੌਕਰੀ 'ਤੇ ਲਵਾਉਣਾ, ਉਹ ਲਾਲਚ ਵਿੱਚ ਆ ਕੇ ਮੇਰੇ ਕੋਲੇ ਨਾਮ ਨਾ ਲਿਖਵਾਇਓ ਆਪਦਾ।
ਹੋਰ ਜਿੱਥੇ ਮਰਜ਼ੀ ਲਿਖਵਾ ਲਓ। ਮੇਰੇ ਕੋਲੇ ਲਾਲਚ ਲੂਲਚ ਕੋਈ ਨਹੀਂਗਾ ਕਿ ਚੇਅਰਮੈਨੀ ਦੀ ਕੁਰਸੀ ਦਿਊਂ, ਤੈਨੂੰ ਮੈਂਬਰ ਬਣਾ ਦਊਂਗਾ। ਜੇਕਰ ਫਾਂਸੀ ਚੜ੍ਹਨਾ ਤੇ ਆਪਣਾ ਨਾਮ ਲਿਖਵਾ ਦਿਓ, ਹੱਕ ਲੈਣਾ ਤੇ ਲਿਖਵਾ ਦਿਓ, ਮਰਨਾ ਤੇ ਲਿਖਵਾ ਦਿਓ। ਦੇਸ਼ ਕੌਮ ਦੀ ਰਾਖੀ ਵਾਸਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਖੂਨ ਦੇਣਾ ਤੇ ਲਿਖਵਾ ਦਿਓ, ਤੇ ਜੇ ਕੁਰਸੀ ਪਿਆਰੀ ਰੱਖਣੀ ਤੇ ਚੰਮ ਬਚਾਉਣਾ ਤੇ ਫਿਰ ਜਿੱਧਰ ਮਰਜ਼ੀ ਲਿਖਵਾਓ, ਮੇਰੇ ਕੋਲ ਭੁਲੇਖੇ ਵਿੱਚ ਨਾ ਕਿਤੇ ਆ ਜਾਇਓ। ਸੰਤ ਜਰਨੈਲ ਸਿੰਘ Khalsa ਦੀ ਰਿਕਾਰਡ ਹੋਈ ਇੱਕ ਸਪੀਚ, ਦੀਵਾਨ ਹਾਲ, ਮੰਜੀ ਸਾਹਿਬ। ਇਹ ਇੱਕ ਸਾਫ਼ ਦਿਲ ਤੇ ਸੱਚੇ ਕੌਮੀ ਲੀਡਰ ਦੀ ਆਪਣੇ ਜਿਹੇ ਹੀ ਬੇਗਰਜ਼ ਵਰਕਰਾਂ ਦੀ ਚੋਣ ਕਰਨ ਦਾ ਖਾਲਸਾਈ ਸਿਧਾਂਤਕ ਪੈਂਤੜਾ ਸੀ। ਇੱਕ ਸਿਰਲੱਥ ਜਰਨੈਲ ਕੌਮ ਦੀ ਜਵਾਨੀ ਨੂੰ ਪਾਈ ਇਤਿਹਾਸਕ ਵੰਗਾਰ ਸੀ ਤੇ ਇਤਿਹਾਸ ਨੇ ਵੇਖਿਆ ਹੈ, ਸਿੱਖ ਜਵਾਨੀ ਦੇ ਕਾਫਲੇ ਸਿਰ ਤਲੀਆਂ ਤੇ ਰੱਖ ਕੇ ਉਹਦੇ ਨਾਲ ਤੁਰ ਪਏ। ਸਮਕਾਲੀ ਅਕਾਲੀ ਲੀਡਰਸ਼ਿਪ, ਜਿਸ ਦੀ ਕਹਿਣੀ ਅਤੇ ਕਰਨੀ ਵਿੱਚ ਬੜੀ ਵੱਡੀ ਖਾਈ ਸੀ, ਉਸ ਪੰਡਾਲ 'ਚ ਵਰਕਰਾਂ ਦੇ ਰੂਪ ਵਿੱਚ ਸਿਰਫ ਉਂਗਲਾਂ ਤੇ ਗਿਣੇ ਜਾਣ ਵਾਲੇ ਕੁਝ ਲਾਲਚੀ ਜਾਂ ਚਾਪਲੂਸ ਹੀ ਰਹਿ ਗਏ। ਇਸ ਅਲਬੇਲੇ ਸੰਤ ਸੰਤ ਜਰਨੈਲ ਸਿੰਘ ਦਾ ਇੱਕ ਇੱਕ ਸ਼ਬਦ ਉਸ ਦੀ ਰੂਹ ਦੀ ਡੂੰਘਾਈ 'ਚੋਂ ਨਿਕਲਦਾ ਸੀ ਤੇ ਸੁਣਨ ਵਾਲਿਆਂ ਦੇ ਵੀ ਸਿੱਧਾ ਦਿਲ 'ਚ ਡੂੰਘਾ ਉਤਰ ਜਾਂਦਾ ਸੀ। ਜਦੋਂ ਸਮਾਂ ਆ ਬਣਿਆ ਤਾਂ ਇਸ ਅਣਖੀਲੇ ਜਰਨੈਲ ਨੇ ਆਪਣੇ ਮੂੰਹੋਂ ਕੱਢੇ ਇੱਕ ਇੱਕ ਸ਼ਬਦ ਦੀ ਲਾਜ ਰੱਖੀ, ਕਹਿਣੀ ਤੇ ਕਰਨੀ ਦਾ ਮੁਜੱਸਮਾ ਬਣ ਕੇ ਵਿਖਾਇਆ ਤੇ ਧਾੜਵੀ ਫੌਜ ਦੇ ਸਨਮੁਖ ਜੂਝਦਿਆਂ ਸ਼ਹਾਦਤ ਦਿੱਤੀ। ਇਸ ਸੰਘਰਸ਼, ਇਸ ਸ਼ਹਾਦਤ ਨੇ ਇਤਿਹਾਸ ਦੇ ਵਹਿਣ ਦਾ ਰੁੱਖ ਹੀ ਮੋੜ ਕੇ ਰੱਖ ਦਿੱਤਾ। ਕੋਈ ਵੱਡੀ ਗੱਲ ਨਹੀਂ ਸੀ ਕਿ ਸੰਤ ਜਰਨੈਲ ਸਿੰਘ ਨਾਂ ਦਾ ਇਹ ਕੌਮੀ ਆਗੂ ਜੇਕਰ ਚਾਹੁੰਦਾ ਤਾਂ ਘੱਲੂਘਾਰੇ ਦੇ ਚੱਕਰਵਿਊਹ 'ਚੋਂ ਬਹੁਤ ਹੀ ਸੌਖ ਨਾਲ ਨਿਕਲ ਸਕਦਾ ਸੀ ਤੇ ਵੱਡੀ ਗੱਲ, ਉਸ ਦੇ ਇੱਕ ਇੱਕ ਬੋਲ ਤੇ ਪਤੰਗਿਆਂ ਵਾਂਗ ਮਰ ਮਿਟਣ ਲਈ ਤਿਆਰ ਖਲੋਤੇ ਜਾਂਬਾਜ਼ ਵੀ ਦਿਲੋਂ ਚਾਹੁੰਦੇ ਸਨ ਕਿ ਇਹ ਸੱਚਾ ਜਰਨੈਲ ਮੱਚੀ ਹੋਈ ਅੱਗ 'ਚੋਂ ਕਿਸੇ ਤਰ੍ਹਾਂ ਸਾਬਤ ਨਿਕਲ ਜਾਵੇ, ਪਰ ਉਹ ਨਹੀਂ ਨਿਕਲਿਆ। ਸ਼ਾਇਦ ਇਸ ਹਕੀਕਤ ਨੂੰ ਵੀ ਉਹ ਆਪਣੇ ਸਮੁੱਚੇ ਸਿਰਲੱਥ ਕਾਫਲੇ ਅੰਦਰੋਂ ਸਭ ਤੋਂ ਬਿਹਤਰ ਸਮਝਦਾ ਸੀ ਕਿ ਕਈ ਵਾਰ ਸਰੀਰ ਨੂੰ ਬਚਾ ਲੈਣ ਨਾਲ ਸੰਘਰਸ਼ ਦੀ ਮੌਤ ਹੋ ਜਾਇਆ ਕਰਦੀ ਹੈ ਅਤੇ ਸਰੀਰ ਨੂੰ ਠੀਕਰਾ ਸਮਝ ਕੇ ਭੰਨ ਦੇਣ ਨਾਲ ਸੰਘਰਸ਼ 'ਤੇ ਨਵਾਂ ਜੋਬਨ ਚੜ੍ਹਦਾ ਹੈ।
ਸੰਤ ਜਰਨੈਲ ਸਿੰਘ ਦੇ ਮੂੰਹੋਂ ਨਿਕਲਿਆ ਹਰ ਇੱਕ ਸ਼ਬਦ ਗੁਰਮਤਿ ਵਿਚਾਰਧਾਰਾ ਦੇ ਰੂਹਾਨੀ ਪ੍ਰਕਾਸ਼ ਵਿੱਚ ਗੁੱਧਾ ਹੁੰਦਾ ਸੀ ਤੇ ਉਸ ਜਰਨੈਲ ਨੇ ਆਖਰੀ ਸਾਹ ਤੱਕ ਆਪਣੀ ਕਹੀ ਹਰ ਗੱਲ ਤੇ ਪਹਿਰਾ ਦਿੱਤਾ। ਇਹੀ ਕਾਰਨ ਹੈ ਕਿ ਅੱਜ ਵੀ ਉਹਨਾਂ ਦੇ ਨਾਲ ਜੁੜੀ ਕੋਈ ਵੀ ਯਾਦ ਇੱਕ ਇਤਿਹਾਸਕ ਮਹੱਤਵ ਰੱਖਦੀ ਹੈ। ਉਹਨਾਂ ਦੀ ਨੇੜਤਾ ਦਾ ਨਿੱਘ ਇੱਕ ਵੱਡੇ ਮਾਣ ਵਾਂਗ ਸੰਭਾਲ ਕੇ ਰੱਖਿਆ ਜਾਂਦਾ ਹੈ ਅਤੇ ਉਸ ਦੇ ਕਹੇ ਇੱਕ ਇੱਕ ਬੋਲ ਵਿੱਚ ਅੱਜ ਵੀ ਦਿਲਾਂ ਅੰਦਰ ਝੁਣਝੁਣੀ ਛੇੜ ਦੇਣ ਵਾਲੀ ਤਾਕਤ ਹੈ। ਬਿਨਾਂ ਸ਼ੱਕ ਇਸ ਤਾਕਤ ਪਿੱਛੇ ਉਸ ਦੇ ਸੰਘਰਸ਼ ਅਤੇ ਸ਼ਹਾਦਤ ਦੀ ਅਸੀਮ ਤਾਕਤ ਹੈ। ਅਜਿਹੀ ਮਹਾਨ ਸ਼ਖਸੀਅਤ ਬਾਰੇ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਹੋਰਾਂ ਨੇ ਜਿਸ ਸ਼ੈਲੀ ਵਿੱਚ ਲਿਖਿਆ ਹੈ, ਉਹ ਆਪਣੇ ਆਪ ਵਿੱਚ ਇੱਕ ਵਿਲੱਖਣ ਕਾਰਜ ਹੈ। ਪ੍ਰੋਫੈਸਰ ਹਰਪਾਲ ਸਿੰਘ ਪੰਨੂ ਦੀਆਂ ਦਰਿਆ ਦੀ ਰਵਾਨੀ ਵਰਗੀਆਂ ਲਿਖਤਾਂ ਦਾ ਮੈਂ ਹਮੇਸ਼ਾ ਹੀ ਕਾਇਲ ਰਿਹਾ ਹਾਂ। ਉਹਨਾਂ ਦੀ ਸੰਤ ਜਰਨੈਲ ਸਿੰਘ ਬਾਰੇ ਇਹ ਮਹਾਨ ਕ੍ਰਿਤ ਜਦੋਂ ਅਸੀਂ ਵੰਗਾਰ 'ਚ ਲੜੀਵਾਰ ਪ੍ਰਕਾਸ਼ਿਤ ਕੀਤੀ ਤਾਂ ਇਹ ਦੱਸਿਆ ਨਹੀਂ ਜਾ ਸਕਦਾ ਕਿ ਪਾਠਕ ਕਿੰਨੀ ਬੇਸਬਰੀ ਨਾਲ ਅਗਲੀ ਕਿਸ਼ਤ ਦੀ ਉਡੀਕ ਕਰਦੇ ਸਨ। ਇਸੇ ਲਈ ਉਹਨਾਂ ਤੋਂ ਪ੍ਰਵਾਨਗੀ ਲੈ ਕੇ ਇਸ ਲਿਖਤ ਨੂੰ ਕਿਤਾਬੀ ਰੂਪ 'ਚ ਪ੍ਰਕਾਸ਼ਿਤ ਕਰਨ ਦਾ ਫੈਸਲਾ ਕੀਤਾ ਤੇ ਸੰਤ ਜਰਨੈਲ ਸਿੰਘ Khalsa ਬਾਰੇ ਇਹ ਅਹਿਮ ਕ੍ਰਿਤ ਪ੍ਰਕਾਸ਼ਿਤ ਕਰਦੇ ਹੋਏ ਅਸੀਂ ਮਾਣ ਮਹਿਸੂਸ ਕਰਦੇ ਹਾਂ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਸੱਚੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਅਖੀਰ ਤੱਕ ਜ਼ਰੂਰ ਸੁਣਨਾ। ਜੇ ਚੰਗੀ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਕੱਲ੍ਹ ਫਿਰ ਮਿਲਦੇ ਹਾਂ ਜੀ ਸੰਤ ਜਰਨੈਲ ਸਿੰਘ ਦੀ ਅਗਲੀ ਸੱਚੀ ਘਟਨਾ ਲੈ ਕੇ। ਸਤਿ ਸ਼੍ਰੀ ਅਕਾਲ ਜੀ।